ਲਓ ਜੀ ਭਰਾਵੋ, ਅੱਜ ਆਪਾਂ ਤੁਹਾਡੇ ਵਾਸਤੇ ਕੰਬਾਈਨ ਲੈ ਕੇ ਆਏ ਹਾਂ ਜੀ। ਇੱਕੀ ਮਾਡਲ ਆ, ਬਿਲਕੁਲ ਨਵੀਂ ਕੰਬਾਈਨ ਆ। ਰੇਟ ਤੇਰਾਂ ਲੱਖ ਪਝੱਤਰ ਹਜ਼ਾਰ ਰੁਪਏ ਡਿਮਾਂਡ ਆ ਜੀ। ਏਰੀਆ ਕੁੰਮ ਕਲਾਂ ਲੁਧਿਆਣਾ, ਪੰਜਾਬ ਨੰਬਰ ਕੰਬਾਈਨ ਆ ਜੀ। ਬਹੁਤ ਹੀ ਵਧੀਆ ਸਾਫ਼ ਕੰਡੀਸ਼ਨ ਦੇ ਵਿੱਚ, ਘੱਟ ਚੱਲੀ ਹੋਈ। ਫੋਨ ਨੰਬਰ ਅਠਾਨਵੇਂ ਇੱਕ ਪੰਜ ਜ਼ੀਰੋ ਦੋ ਤਿੰਨ ਅੱਠ ਇੱਕ ਚਾਰ ਤੇ ਫੋਨ ਕਰਕੇ ਤੁਸੀਂ ਕੰਬਾਈਨ ਬਾਰੇ ਬਣਦੀ ਜਾਣਕਾਰੀ ਫੋਨ ਤੇ ਲੈ ਸਕਦੇ ਹੋ ਜੀ। ਦਲੀਪ ਵਾਲਿਆਂ ਦੀ ਇਹ ਕੰਬਾਈਨ ਆ, ਕੰਡੀਸ਼ਨ ਦੇਖ ਸਕਦੇ ਹੋ ਜੀ। ਏਰੀਆ ਲੁਧਿਆਣਾ, ਪਿੰਡ ਕੁੰਮ ਕਲਾਂ, ਏਰੀਆ ਲੁਧਿਆਣਾ ਦੇ ਵਿੱਚ ਇਹ ਕੰਬਾਈਨ ਆ। ਤੇਰਾਂ ਲੱਖ ਪਝੱਤਰ ਹਜ਼ਾਰ ਰੁਪਏ ਡਿਮਾਂਡ ਆ ਜੀ। ਮੌਕੇ ਤੇ ਮਾਣ ਤਾਣ ਕੀਤਾ ਜਾਊਗਾ, ਜਿਹੜਾ ਵੀਰ ਭਰਾ ਵੀਡੀਓ ਦੇਖ ਕੇ ਸ਼ੇਅਰ ਕਰਕੇ ਜਾਊਗਾ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ। ਜਿਹੜੇ ਵੀਰ ਭਰਾ ਆਪਣੇ ਚੈਨਲ ਤੇ ਐਡ ਕਰਵਾਉਂਦੇ ਆ ਜਾਂ ਐਡ ਨੂੰ ਦੇਖਦੇ ਆ ਜੀ, ਅਠਾਨਵੇਂ ਇੱਕ ਪੰਜ ਜ਼ੀਰੋ ਦੋ ਤਿੰਨ ਅੱਠ ਇੱਕ ਚਾਰ ਤੇ ਫੋਨ ਕਰਕੇ ਮਾਲਕ ਵੀਰਾਂ ਤੋਂ ਫੋਨ ਤੇ ਇੱਕ ਵਾਰੀ ਜਾਣਕਾਰੀ ਜ਼ਰੂਰ ਲੈ ਲਿਆ ਕਰੋ। ਜਿਹੜੇ ਵੀਰ ਭਰਾ ਨੇ ਕੋਈ ਵੀ ਸੰਦ ਖਰੀਦਣਾ ਹੁੰਦਾ, ਇੱਕ ਵਾਰੀ ਫੋਨ ਲਾ ਕੇ ਜਾਣਕਾਰੀ ਕਰਕੇ ਪਤਾ ਜ਼ਰੂਰ ਕਰ ਲਿਆ ਕਰੋ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਧੰਨਵਾਦ ਜੀ।